ਅਮਨੀਤ ਕੌਂਡਲ ਆਈਪੀਐਸ ਐਸਐਸਪੀ ਬਠਿੰਡਾ ਵੱਲੋਂ ਜਿੱਥੇ ਨਸ਼ਿਆਂ ਦੇ ਖਾਤਮੇ, ਜ਼ੇਰੇ ਤਫਤੀਸ਼ ਮੁਕੱਦਮਿਆਂ ਦੇ ਨਿਪਟਾਰੇ, ਦਰਖਾਸਤਾਂ ਦੇ ਨਿਪਟਾਰੇ, ਮਾੜੇ ਅਨਸਰਾਂ ਨੂੰ ਕਾਬੂ ਕਰਨ ਲਈ ਦਿਨ ਪ੍ਰਤੀ ਦਿਨ ਨਵੇਂ ਕਦਮ ਚੁੱਕੇ ਜਾ ਰਹੇ ਹਨ, ਉੱਥੇ ਹੀ ਪੁਲਿਸ ਵਿਭਾਗ ਵੱਲੋਂ ਵੱਖ-ਵੱਖ ਮੁਕੱਦਮਿਆਂ ਵਿੱਚ ਥਾਣਿਆਂ ਵਿੱਚ ਖੜੇ ਵਹੀਕਲਾਂ ਦੀ ਪੁਲਿਸ ਲਾਈਨ ਬਠਿੰਡਾ ਵਿਖੇ ਖੁੱਲੀ ਬੋਲੀ ਕਰਵਾ ਕੇ ਇੱਕ ਸੌ ਛੇ ਵਹੀਕਲ ਨਿਲਾਮ ਕੀਤੇ ਜਾ ਚੁੱਕੇ ਹਨ। ਅਮਨੀਤ ਕੌਂਡਲ ਐਸਐਸਪੀ ਬਠਿੰਡਾ ਵੱਲੋਂ ਪ੍ਰੈਸ ਨੋਟ ਜਾਰੀ ਕਰਦਿਆਂ ਦੱਸਿਆ ਕਿ ਥਾਣਿਆਂ ਵਿੱਚ ਵੱਖ-ਵੱਖ ਮੁਕੱਦਮਿਆਂ ਵਿੱਚ ਕਾਫੀ ਗਿਣਤੀ ਵਿੱਚ ਵਹੀਕਲ ਖੜੇ ਹਨ। ਇਨ੍ਹਾਂ ਵਹੀਕਲਾਂ ਨਾਲ ਸੰਬੰਧਿਤ ਮੁਕੱਦਮਿਆਂ ਦਾ ਫੈਸਲਾ ਹੋ ਚੁੱਕਿਆ, ਪਰ ਕਿਸੇ ਵਿਅਕਤੀ ਵੱਲੋਂ ਇਹ ਵਹੀਕਲ ਕਲੇਮ ਨਹੀਂ ਕੀਤੇ ਗਏ। ਇਨ੍ਹਾਂ ਵਹੀਕਲਾਂ ਕਰਕੇ ਥਾਣੇ ਵਿੱਚ ਕਾਫੀ ਜਗ੍ਹਾ ਘੇਰੀ ਹੋਈ ਸੀ। ਜ਼ਿਲ੍ਹਾ ਪੁਲਿਸ ਮੁਖੀ ਨੇ ਜਾਣਕਾਰੀ ਦਿੰਦੇ ਹੋਏ ਹੋਰ ਕੀ ਦੱਸਿਆ, ਆਓ ਸੁਣਦੇ ਹਾਂ।
ਲੱਗੀ ਕਿ ਕਿੰਨੇ ਚ ਸੇਲ ਹੋਈ ਸੀ?
ਅੱਜ ਜਿਹੜੇ ਵਹੀਕਲਾਂ ਦੀ ਅਸੀਂ ਨਿਲਾਮੀ ਕੀਤੀ ਹੈਗੀ, ਬਾਹੁਕਮ ਐਸਐਸਪੀ ਸਾਹਿਬ ਤੇ ਸਾਡੇ D S P Manjeet Singh ji, motor vehicle inspector ਸਾਡੇ ਸਰਦਾਰ ਗੁਰਵਿੰਦਰ ਗਿੱਲ ਗੁਰਿੰਦਰ ਗਿੱਲ ਜੀ, ਤੇ ਇਹ ਸਾਡੀ ਹੈ ਨਾ ਇੱਕ ਕਮੇਟੀ ਜਿਹੜੀ ਹੈਗੀ ਹੈ, ਗਠਿਤ ਹੈਗੀ ਇਹਦੇ ਅੰਦਰ। ਤੇ ਅੱਜ ਤੋਂ ਅਸੀਂ ਪਹਿਲਾਂ ਇਹਦੀ ਅਖਬਾਰਾਂ ਦੇ ਅੰਦਰ ਐਡ ਕੀਤੀ ਸੀਗੀ ਵੀ ਜਿਹੜੇ ਇੱਕ ਸੌ ਛੇ ਵਹੀਕਲ ਹੈ, ਇਹਨਾਂ ਦੀ ਬੋਲੀ ਹੋਣੀ ਹੈ, ਖੁੱਲੀ ਬੋਲੀ ਹੋਣੀ ਹੈ। ਤੇ ਅੱਜ ਇਹਦੇ ਅੰਦਰ ਬੋਲੀ ਅੰਦਰ ਪਾਏ- ਬਾਈ ਜਿਹੜੀ ਪਾਰਟੀਆਂ ਸੀਗੀਆਂ ਜਿਹਨਾਂ ਨੇ ਪਾਰਟਿਸਿਪੇਟ ਕੀਤਾ ਸੀਗਾ, ਤੇ ਇੱਕ ਸੌ ਛੇ ਵਹੀਕਲਾਂ ਦੀ ਸਾਡੀ ਜਿਹੜੀ ਕੀਮਤ ਅਸੀਂ ਜਿਹੜੀ ਪਹਿਲਾਂ ਆਪਦੀ ਅਨੁਮਾਨਿਤ ਕੀਮਤ ਜਿਹੜੀ ਸਰਕਾਰੀ ਬਣਦੀ ਸੀ, ਜਿਹੜੀ ਲਾਈ ਸੀਗੀ, ਉਹ ਸੋਲਾਂ ਲੱਖ ਉੱਨੀ ਹਜ਼ਾਰ ਰੁਪਏ ਸੀਗੀ। ਜੋ ਬੋਲੀ ਦੀ ਹੁਣ ਬੋਲੀ ਖਤਮ ਹੋ ਚੁੱਕੀ ਹੈ ਤੇ ਜਿਹੜੇ ਵਹੀਕਲ ਸਾਡੇ ਸਾਰੇ ਜਿਹੜੇ ਹੈਗੇ, ਇਹ ਹੁਣ ਜਿਹੜੇ ਪੱਚੀ ਲੱਖ ਤੇ ਉਣੰਜਾ ਹਜ਼ਾਰ ਰੁਪਇਆ ਜਿਹੜੀ ਹੈਗੀ ਇਹਦੀ ਬੋਲੀ ਲੱਗੀ ਹੈ। ਤੇ ਇਹਨਾਂ ਦੀ ਜਿਹੜੀ ਰਕਮ ਹੈ, ਅਸੀਂ ਜਿਹੜਾ ਇੱਕ ਚੌਥਾ ਜਿਹੜਾ ਹੁਣ ਜਮ੍ਹਾਂ ਕਰਾਵਾਂਗੇ ਤੇ ਬਾਕੀ ਜਿਹੜੀ ਇੱਕ ਹਫ਼ਤੇ ਦੇ ਅੰਦਰ ਅੰਦਰ ਜਿਹੜੀ ਇਹ ਰਕਮ ਹੈਗੀ, ਇਹ ਜਮ੍ਹਾਂ ਕਰਾਉਣ ਦੇ ਜ਼ਿੰਮੇਦਾਰ ਹੋਣਗੇ। ਅਗਰ ਇਹ ਰਕਮ ਇਹ ਜਮ੍ਹਾਂ ਨਹੀਂ ਕਰਾਉਂਦੇ ਹੈ, ਤਾਂ ਇਹ ਜਿਹੜੀ ਰਕਮ ਇੱਕ ਚੌਥਾ ਤੇ ਪੰਜਾਹ ਹਜ਼ਾਰ ਰੁਪਇਆ ਜੋ ਜਮ੍ਹਾਂ ਕਰਾ ਕੇ ਇਹਨੂੰ ਜ਼ਬਤ ਕੀਤਾ ਜਾਊਗਾ ਤੇ ਸਰਕਾਰੀ ਖਜ਼ਾਨੇ 'ਚ ਜਮ੍ਹਾਂ ਕਰਾ ਦਿੱਤਾ ਜਾਊਗਾ।
ਸਰ, ਕਿੰਨਾ ਕਿੰਨਾ ਕੁ ਅੰਦਾਜ਼ਾ ਸੀ ਸਰ ਤੁਹਾਨੂੰ ਬੋਲੀ ਦਾ ਕਿ ਬੋਲੀ ਠੀਕ ਹੋਈ ਹੈ ਕਿ ਇਸ ਤੋਂ ਕੋਈ ਆਈਡੀਆ ਕੀ ਸੀ?
ਬੋਲੀ ਠੀਕ ਹੋਈ ਹੈ, ਕਿਉਂਕਿ ਸਾਡੇ ਅੰਦਾਜ਼ੇ ਤੋਂ ਜਿਹੜੀ ਸੀਗੀ ਕੀਮਤ ਤੋਂ ਇਹ ਅੱਠ ਲੱਖ ਸੰਤਾਲੀ ਹਜ਼ਾਰ ਰੁਪਇਆ ਜਿਹੜੀ ਹੈਗੀ ਬੋਲੀ ਜ਼ਿਆਦਾ ਲੱਗੀ ਹੈ।
ਤੇ ਅਸੀਂ ਕਹਾਂਗੇ ਠੀਕ ਬੋਲੀ ਲੱਗੀ ਹੈ ਤਾਂ ਕਿ ਇਹ ਪੈਸੇ ਸਰਕਾਰੀ ਖਜ਼ਾਨੇ 'ਚ ਜਾਣਗੇ ਤੇ ਯੋਗ ਕੰਮਾਂ 'ਚ ਯੂਜ਼ ਹੋਣਗੇ।
ਕਿਹੜੀ ਕਿਹੜੀ ਫਰਮ ਨੇ ਲਏ?
ਇਹ ਫਰਮ ਜਿਹੜੀ ਹੈਗੀ, ਇੱਕ ਤਾਂ ਬਠਿੰਡੇ ਦੀ ਹੈਗੀ, ਇਹਦੇ ਅੰਦਰ ਅਹ, ਨਵਨੀਤ ਕੁਮਾਰ ਦੀ ਫਰਮ ਹੈ, ਇੱਕ ਬਰਨਾਲੇ ਦੀ ਹੈ ਆਤਮਾ ਰਾਮ, ਤੇ ਇਹ ਦੋਨਾਂ ਫਰਮਾਂ ਨੇ ਜੇ ਵੱਖਰੇ ਵੱਖਰੇ ਜਿਹੜੇ ਲਾਟ ਸੀਗੇ, ਇਹਨਾਂ ਨੂੰ ਆਪਦੇ ਸਭ ਤੋਂ ਵੱਧ ਕੇ ਬੋਲੀ ਦਿੱਤੀ ਤੇ ਇਹਨਾਂ ਨੂੰ ਇਹ ਬੋਲੀ ਜਿਹੜੀ ਹੈਗੀ ਛੱਡੀ ਗਈ ਹੈ।
ਇਹ ਸਰ, ਜਿਹੜੇ ਇਹ ਬੋਲੀਆਂ ਨਿਲਾਮੀਆਂ ਕਰਦੀਆਂ ਹੋ, ਇਹ ਸ- ਕਦੋਂ ਤੱਕ ਹੁੰਦੀਆਂ ਹੈ? ਮੰਨ ਲਓ ਛੇ ਮਹੀਨੇ ਬਾਅਦ, ਸਾਲ ਬਾਅਦ, ਕਦੋਂ ਕੀ ਇਹਨਾਂ ਦਾ ਸਮਾਂ?
ਇਹ ਇਹ ਸਮਾਂ ਇਹਦੇ ਅੰਦਰ ਅਸੀਂ ਕੀ ਹੈ, ਅਸੀਂ ਇਹਦਾ ਆਰਡਰ ਲੈਂਦੇ ਆ ਜਿਹੜੇ ਕੋਈ ਇਹਦੀ ਵੀ ਅਪੀਲ ਪੈਂਡਿੰਗ ਨਾ ਹੋਵੇ। ਜਦੋਂ ਸਾਨੂੰ ਲੱਗਦਾ ਵੀ ਇੰਨੇ ਵਹੀਕਲ ਹੋ ਗਏ, ਉਸੇ ਹਿਸਾਬ ਨਾਲ ਅਸੀਂ ਇਹਦੀ ਐਡ ਕਰਦੇ ਹਾਂ ਤੇ ਫਿਰ ਉਹਦੀ ਅਸੀਂ ਬੋਲੀ ਕਰਾਉਂਦੇ ਹਾਂ। ਉਹ ਤਾਂ ਪਹਿਲਾਂ ਵੀ ਅਸੀਂ ਬੋਲੀ ਕਰਾਈ ਸੀਗੀ, ਕਰੀਬ ਕਰੀਬ ਆ, ਮੇਰੇ ਖਿਆਲ ਕਿ ਚਾਲੀ ਲੱਖ ਰੁਪਇਆ, ਤਰਤਾਲੀ ਲੱਖ ਰੁਪਇਆ ਜਿਹੜਾ ਸੀਗਾ,
ਤਰਤਾਲੀ ਲੱਖ। ਇੱਕ ਸੌ ਚਾਲੀ
ਇੱਕ ਸੌ ਚਾਲੀ ਵਹੀਕਲ ਸੀਗੇ। ਅਸੀਂ ਪਹਿਲਾਂ ਵੀ ਇਹ ਬੋਲੀ ਕਰਾ ਚੁੱਕੇ ਹਾਂ ਤੇ ਇਹ ਮੇਰੇ ਰਹਿੰਦੇ ਸੈਕਿੰਡ ਹੈਗੀ, ਕਿਉਂਕਿ ਮੈਂ ਅਪ੍ਰੈਲ ਦੇ ਅੰਦਰ ਇੱਥੇ ਆਇਆ ਸੀਗਾ ਟ੍ਰਾਂਸਫਰ ਹੋ ਕੇ, ਤੇ ਇਹ ਦੋ ਬੋਲੀਆਂ ਹੋਈਆਂ ਇੱਥੇ।
ਸਰ, ਹੋਰ ਵੀ ਥਾਣਿਆਂ 'ਚ ਬਹੁਤ ਵਹੀਕਲ ਖੜੇ ਨੇ, ਉਹਨਾਂ ਦੀ ਕੀ ਹਜੇ ਆਰਡਰ ਲੈਣੇ ਹੈ ਕਿ ਕਾਫੀ ਇਹ ਥਾਣੇ ਭਰੇ ਪਏ ਨੇ ਜੀ?
ਅਸੀਂ ਅਹ, ਕੋਸ਼ਿਸ਼ ਇਸ ਕੋਸ਼ਿਸ਼ ਦੇ ਅੰਦਰ ਹੀ ਹੈਗੇ, ਕਿਉਂਕਿ ਜਿਹੜੇ ਇੱਕ ਤਾਂ ਸਾਨੂੰ ਪੈਸਿਆਂ ਦੀ ਜਿਹੜੀ ਹੈਗੀ ਸਰਕਾਰ ਨੂੰ ਇਹਦੇ ਅੰਦਰ ਆਮਦਨ ਹੈਗੀ, ਜਿਹੜੇ ਵਹੀਕਲ ਬੇਕਾਰ ਪਏ ਹੈਗੇ, ਤੇ ਦੂਜਾ ਜਿਹੜਾ ਸਾਡੇ ਥਾਣੇ ਜਿਵੇਂ ਤੁਸੀਂ ਕਹਿੰਦੇ ਹੋ ਭਰੇ ਪਏ ਹੈ, ਇਹਦੇ ਅੰਦਰ ਵੀ ਸਾਨੂੰ ਕੀ ਹੈ ਸਪੇਸ ਮਿਲਦੀ ਹੈ ਥਾਣਿਆਂ 'ਚ ਖਾਲੀ ਹੋਣ ਦਾ, ਸਾਨੂੰ ਫਾਇਦਾ ਹੁੰਦਾ ਹੈ।
ਸਰ, ਕਿੱਥੇ ਅਨਾਉਂਸ ਹੁੰਦਾ? ਕੋਈ ਵੈਬਸਾਈਟ ਹੈਗੀ ਹੈ ਜਾਂ ਕਿਤੇ ਅਖਬਾਰ?
ਹਾਂ, ਸਾਡੀ ਵੈਬਸਾਈਟ ਹੈਗੀ, ਉਹਦੇ ਉੱਤੇ ਅਸੀਂ ਇਹਨੂੰ ਅਹ, ਪਹਿਲਾਂ ਕੱਢਦੇ ਹਾਂ ਸਮਾਚਾਰ, ਦੋ ਪੇਪਰਾਂ 'ਚ ਵੀ ਅਸੀਂ ਕੱਢਦੇ ਹਾਂ, ਦੋ ਪੇਪਰਾਂ 'ਚ ਪਹਿਲਾਂ ਕਢਾਇਆ ਗਿਆ ਸੀਗਾ।
ਜਾਂ ਪੁਲਿਸ ਡਾਟ ਕਾਮ?
ਹਾਂਜੀ, ਉਹ ਜਿਹੜਾ ਹੈਗਾ ਉਹ ਆਪਣੇ ਡੀਐਸਪੀ ਸਾਹਿਬ ਦੱਸਣਗੇ ਕਿਹੜੀ ਸਾਈਟ ਤੇ ਇਹਨੂੰ ਜਿਹੜਾ ਹੈਗਾ ਐਡ ਕੀਤੀ ਗਈ।
Sir, Bathinda Punjab police dot in.
Sir, ਕਿਹੜੇ ਕਿਹੜੇ ਵਹੀਕਲ ਹੁੰਦੇ ਜੀ ਹੈਗੇ ਸੀ ਤੇ ਵੱਡੇ ਫੋਰ ਵੀਲਰ, ਟੂ ਵੀਲਰ?
ਇਹਦੇ ਅੰਦਰ ਵਹੀਕਲ ਜੋ ਗੱਲ ਕਰ ਸਾਰੇ ਕਿਸਮ ਦੇ ਵਹੀਕਲ ਹੈ। ਟਰੱਕ ਵੀ ਸੀਗੇ, ਇਨੋਵਾ ਗੱਡੀ ਵੀ ਸੀਗੀ, ਸਵਿਫਟ ਗੱਡੀ ਵੀ ਸੀਗੀ, ਹੋਰ ਕਾਰਾਂ ਵੀ ਸੀਗੀ, ਟੂ ਵੀਲਰ ਵੀ ਸੀਗੇ, ਇੱਥੋਂ ਤੱਕ ਕਿ ਇਹਦੇ ਅੰਦਰ ਸਾਈਕਲ ਵੀ ਸੀਗੀ।
ਅ, ਸਰ, ਅੱਜ ਕਿੰਨੇ ਪੈਸੇ ਇਹਨਾਂ ਤੋਂ ਭਰਵਾਏ ਹੈ ਤੇ ਕਦੋਂ ਇਹਨਾਂ ਨੂੰ ਵਹੀਕਲ ਜਿਹੜੇ ਹੈ ਹੈਂਡਓਵਰ ਕੀਤੇ ਜਾਣ?
ਤੇ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ, ਵਨ ਇਹ ਦੇਖੋ, ਬੋਲੀ ਦੇਣ ਤੋਂ ਪਹਿਲਾਂ ਪੰਜਾਹ ਹਜ਼ਾਰ ਰੁਪਏ ਜਮ੍ਹਾਂ ਹੁੰਦਾ ਇਹਨਾਂ ਦਾ, ਲੇਕਿਨ ਜੋ ਉਹ ਤਾਂ ਰਿਟਰਨ ਅਸੀਂ ਕਰ ਦਿੰਦੇ ਹਾਂ ਜਿਹੜੇ ਬੋਲੀ 'ਚ ਕਾਮਯਾਬ ਨਹੀਂ ਹੁੰਦੇ ਕਰਦੇ। ਵਨ ਫੋਰਥ ਤਾਂ ਬੋਲੀ ਜ਼ਿਆਦਾ ਲਾ ਕੇ ਜਿਹਨੂੰ ਨਿਕਲ ਜਾਂਦੀ ਹੈ, ਉਹ ਵਨ ਫੋਰਥ ਅੱਜ ਜਮ੍ਹਾਂ ਕਰਾਊਗਾ ਤੇ ਵੀਕ ਦੇ ਅੰਦਰ ਅੰਦਰ ਜਿਹੜਾ ਹੈਗਾ ਬਾਕੀ ਜਿਹੜਾ ਬਚਿਆ ਪੈਸਾ ਹੈਗਾ, ਉਹਨਾਂ ਨੂੰ ਜਿਹੜਾ ਹੈਗਾ ਪੈਸਾ ਅਸੀਂ ਅਕਾਊਂਟ 'ਚ ਜਮ੍ਹਾਂ ਕਰਾ ਕੇ ਗਵਰਨਮੈਂਟ ਤੇ ਇਹ ਵਹੀਕਲ ਜਿਹੜਾ ਹੈਂਡ ਓਵਰ ਕਰ ਦਿਆਂਗੇ ਸਾਰੇ।
ਕੀ ਸਰ, ਇਹਨਾਂ ਦੇ ਇਹਨਾਂ ਨੂੰ ਮਾਲਕਾਂ ਨੂੰ ਦਿੱਤੇ ਜਾਂਦੇ?
ਸਰ, ਇਹ ਨਾਲ ਹੀ ਲੋਕਾਂ ਨੂੰ ਹੁੰਦਾ ਕਨਫਿਊਜ਼ਨ ਵੀ ਆਮ।
ਆਰਸੀ ਉਰਸੀ ਨਹੀਂ ਦਿੰਦੇ ਕਰਦੇ ਸੀ। ਇਹ ਇੱਕ ਤਰੀਕੇ ਦਾ ਜਿਹੜਾ ਕਬਾੜ ਹੀ ਹੈਗਾ।
ਇੱਕ ਵਾਰ ਸਕ੍ਰੈਪ ਜੀ ਦਿੱਤੇ ਜਾਂਦੇ।
ਸਕ੍ਰੈਪ ਦੇ ਅੰਦਰ ਹੀ ਹੁੰਦੀ।
ਠੀਕ ਹੈ ਸਰ।
ਓਕੇ।